ਦੋਸਤੋ, ਦਿਨੋਂ ਦਿਨ ਵੱਧ ਰਹੀ ਗਰਮੀ ਅਤੇ ਲੂ ਕਾਰਨ ਲੋਕਾਂ ਦਾ ਬੁਰਾ ਹਾਲ ਹੈ। ਗਰਮੀ ਦੇ ਇਹਨਾਂ ਦਿਨਾਂ ਵਿੱਚ ਅਚਾਨਕ ਕਿਸੇ ਵਿਅਕਤੀ ਨੂੰ ਗਰਮੀ ਜਾਂ ਲੂ ਲੱਗ ਸਕਦੀ ਹੈ। ਹੀਟ ਸਟ੍ਰੋਕ ਭਾਵ ਲੂ ਲੱਗਣ ਨਾਲ ਜ਼ਿੰਦਗੀ ਖਤਰੇ ਵਿੱਚ ਪੈ ਸਕਦੀ ਹੈ। ਸੋ ਜ਼ਰੂਰੀ ਹੋ ਜਾਂਦਾ ਹੈ ਕਿ ਗਰਮੀ ਜਾਂ ਲੂ ਤੋਂ ਬਚਣ ਲਈ ਕੁਝ ਉਪਰਾਲੇ ਕੀਤੇ ਜਾਣ ਅਤੇ ਲੂ ਲੱਗਣ ਦੀ ਹਾਲਤ ਵਿੱਚ ਦਿੱਤੀ ਜਾਣ ਵਾਲੀ ਫਸਟ ਏਡ ਬਾਰੇ ਵੀ ਸਾਨੂੰ ਪਤਾ ਹੋਵੇ। ਲੂ ਲੱਗਣ ਤੇ ਜ਼ਿਆਦਾ ਪਸੀਨਾ ਆਉਣ ਨਾਲ ਸਰੀਰ ਵਿੱਚ ਪਾਣੀ ਦੀ ਕਮੀ ਭਾਵ ਡੀਹਾਈਡਰੇਸ਼ਨ ਹੋ ਜਾਂਦੀ ਹੈ ਤੇ ਸਰੀਰ ਦਾ ਤਾਪਮਾਨ ਵੱਧ ਜਾਂਦਾ ਹੈ। ਚਮੜੀ ਗਰਮ, ਖੁਸ਼ਕ ਅਤੇ ਲਾਲ ਪੈ ਜਾਂਦੀ ਹੈ। ਚੱਕਰ ਆਉਣ ਤੋਂ ਬਾਅਦ ਵਿਅਕਤੀ ਅਚਾਨਕ ਹੀ ਬੇਹੋਸ਼ ਹੋ ਸਕਦਾ ਹੈ। ਅਜਿਹੀ ਹਾਲਤ ਵਿੱਚ ਪੀੜਤ ਵਿਅਕਤੀ ਨੂੰ ਠੰਡੀ ਛਾਂਦਾਰ ਜਗ੍ਹਾ ਵਿੱਚ ਲੈ ਕੇ ਆਓ ਅਤੇ ਗਿੱਲੇ ਕੱਪੜੇ ਨਾਲ ਉਸ ਦਾ ਪਿੰਡਾ ਪੂੰਝੋ, ਭਾਵ ਕਿ ਸਪੌਂਜਿੰਗ ਕਰੋ। ਸਰੀਰ ਨੂੰ ਠੰਡਕ ਪਹੁੰਚਾਉਣ ਦੇ ਉਪਰਾਲੇ ਕਰੋ। ਬੇਹੋਸ਼ੀ ਦੀ ਹਾਲਤ ਵਿੱਚ ਮੂੰਹ ਵਿੱਚ ਪਾਣੀ ਨਾ ਪਾਓ। ਹੋਸ਼ ਵਿੱਚ ਆਉਣ ਤੇ O R S ਦਾ ਘੋਲ, ਨਾਰੀਅਲ ਜਾਂ ਨਿੰਬੂ ਪਾਣੀ ਪਿਆਓ। ਲੋੜ ਪਵੇ ਤਾਂ ਤੁਰੰਤ ਡਾਕਟਰੀ ਸਹਾਇਤਾ ਵੀ ਲਓ। ਲੂ ਤੋਂ ਬਚਣ ਲਈ ਪਾਣੀ ਵੱਧ ਪੀਓ, ਨਿੰਬੂ ਪਾਣੀ, ਸ਼ਿਕੰਜਵੀ, ਲੱਸੀ ਅਤੇ ਹੋਰ ਠੰਡੇ ਤਰਲ ਪਦਾਰਥ ਜ਼ਿਆਦਾ ਲਓ ਤਾਂ ਜੋ ਸਰੀਰ ਵਿੱਚ ਪਾਣੀ ਦੀ ਕਮੀ ਨਾ ਰਹੇ। ਹਲਕੇ ਰੰਗ ਦੇ ਸੂਤੀ ਕੱਪੜੇ ਪਾਓ। ਤੇਜ਼ ਧੁੱਪ ਵਿੱਚ ਬਾਹਰ ਜਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਬਾਹਰ ਨਿਕਲਣਾ ਹੋਵੇ ਤਾਂ ਸਿਰ ਅਤੇ ਮੂੰਹ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖੋ। ਬਾਹਰ ਦੀਆਂ ਅਣਢੱਕੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ ਅਤੇ ਘਰ ਦਾ ਬਣਿਆ ਹਲਕਾ ਅਤੇ ਸਾਦਾ ਭੋਜਨ ਹੀ ਖਾਓ। ਜ਼ਿਆਦਾ ਤਲੀਆਂ ਤੇ ਤੇਜ਼ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਖਾਣ ਤੋਂ ਬਚਿਆ ਜਾਵੇ। ਧੰਨਵਾਦ।